ਦਲਜੀਤ ਸਿੰਘ ਜੀ, ਪ੍ਰਚਾਰਕ ਬੀਬੀ ਪ੍ਰਭਲੀਨ ਕੌਰ ਜਿਨ੍ਹਾਂ ਦੀ ਕਹਿ ਲਓ ਕਿ ਕੁਝ ਵਲੋਗ ਵਾਇਰਲ ਹੋਏ ਸੀਗੇ, ਜਿਸ ਤੋਂ ਬਾਅਦ ਸੰਗਤਾਂ ਦੇ ਵੱਲੋਂ, ਸਿੱਖ ਸੰਗਤਾਂ ਦੇ ਵੱਲੋਂ ਕਾਫੀ ਇਹਨਾਂ ਦਾ ਵਿਰੋਧ ਕੀਤਾ ਗਿਆ ਹੈ। ਕੁਝ ਅਜਿਹੀ ਗੱਲਾਂ ਸੀਗੀਆਂ ਕਾਫੀ ਨੋਟਡ ਹੋਈਆਂ ਨੇ। ਕਿਵੇਂ ਦੇਖਦੇ ਹੋ ਕਾਫੀ ਪ੍ਰਚਾਰ ਜੋ ਬੀਬੀ ਜੀ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਕੁਝ ਵਲੋਗ ਜੋ ਵਾਇਰਲ ਹੋਏ ਨੇ, ਇਹਨਾਂ ਦਾ ਵਿਰੋਧ ਹੋ ਰਿਹਾ ਹੈ, ਕਾਫੀ ਕਰੋ ਟਾਰਗੇਟ ਤੇ ਆ ਚੁੱਕੇ ਨੇ ਕੁਝ ਅਜਿਹੀਆਂ ਗੱਲਾਂ ਨੂੰ ਲੈ ਕੇ, ਕਿਵੇਂ ਦੇਖਦੇ ਹੋ? ਇੱਕ ਪਾਸੇ ਕਥਾ ਕਰਨੀ, ਕੁਝ ਅਜਿਹੀਆਂ ਵੀਡੀਓ ਸਾਹਮਣੇ ਆ ਜਾਣੀਆਂ, ਕੁਝ ਅਜਿਹੀਆਂ ਗੱਲਾਂ ਸਾਹਮਣੇ ਆ ਜਾਣੀਆਂ, ਦੋਨਾਂ ਪਾਸੋਂ ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਦੇਖੋ, ਵਲੌਗ ਬਣਾਉਣ ਦੀ ਜਿਹੜੀ ਸ਼ੁਰੂਆਤ ਪ੍ਰਚਾਰਕਾਂ ਦੇ ਵਿੱਚ ਹੈ ਨਾ, ਉਹ ਭਾਈ ਰਣਜੀਤ ਸਿੰਘ ਢਡਰੀਆਂ ਵਾਲਿਆਂ ਨੇ ਕੀਤੀ ਹੈ। ਉਹ ਸਭ ਤੋਂ ਪਹਿਲਾਂ ਵਲੌਗਰ ਬਣੇ ਆ ਤੇ ਉਹ ਮੈਨੂੰ ਲੱਗਦਾ ਵੀ ਉਹ ਸਾਰੇ ਕੰਮ ਕਰਦੇ ਨੇ ਜਿਹੜਾ ਜਿਹੜਾ ਨਵਾਂ ਕੰਮ ਕਿਤੇ ਮਾਰਕੀਟ ਦੇ ਵਿੱਚ ਆਉਂਦਾ। ਸੋ ਉਹ ਵਲੌਗਰ ਵੀ ਬਣੇ, ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਵਲੌਗ ਬਣਾਏ ਵੀ ਆ, ਅੱਜ ਕੱਲ੍ਹ ਸ਼ਾਇਦ ਨਹੀਂ ਬਣਾ ਰਹੇ। ਸੋ ਉਹ ਵੀ ਏਅਰਪੋਰਟ ਦੇ ਉੱਤੇ ਜਾ ਕੇ ਕਹਿੰਦੇ ਸੀ ਵੀ ਇੱਧਰ ਸ਼ਰਾਬ ਪਈ ਹੋਈ ਹੈ, ਡਿਊਟੀ ਫ੍ਰੀ, ਜਿਹੜੇ ਸ਼ੌਕੀਨ ਨੇ ਉਹ ਪੀ ਸਕਦੇ ਆ ਵਗੈਰਾ ਵਗੈਰਾ। ਸੋ ਉਹ ਵੀ ਮਤਲਬ ਕਿ ਵਲੌਗ। ਉਸ ਤੋਂ ਬਾਅਦ ਬੀਬੀ ਪ੍ਰਭਲੀਨ ਕੌਰ, ਜਿਨ੍ਹਾਂ ਦੀਆਂ ਹੁਣ ਕਲਿੱਪਸ ਵਾਇਰਲ ਹੋ ਰਹੀਆਂ, ਤੇ ਇਹ ਵੀ ਵਲੌਗ ਬਣਾਉਂਦੇ ਨੇ। ਮਤਲਬ ਹੈਰਾਨੀ ਦੀ ਗੱਲ ਇਹ ਹੋ ਜਾਂਦੀ ਹੈ ਵੀ ਇੱਕ ਪਾਸੇ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਸੰਗਤ ਸੁਣਦੀ ਹੈ, ਤੁਹਾਡੇ ਨਾਲ ਜੁੜੀ ਹੋਈ ਹੈ, ਤੇ ਤੁਹਾਨੂੰ ਉਸ ਕੀਰਤਨ ਤੋਂ ਲੱਗਦਾ ਵੀ ਇਹ ਇਨਫ ਨਹੀਂ ਹੈ ਸਾਨੂੰ ਸਪੋਰਟ ਸਾਡੀ, ਜੋ ਅਸੀਂ ਕੀਰਤਨ ਦੇ ਨਾਲ ਕਰ ਰਹੇ ਹਾਂ, ਤੁਸੀਂ ਉਹਦੇ ਤੋਂ ਸੈਟੀਸਫਾਈਡ ਨਹੀਂ ਹੋ ਤੇ ਤੁਹਾਨੂੰ ਵਲੋਗ ਬਣਾਉਣੇ ਪੈ ਰਹੇ ਨੇ। ਵਲੋਗ ਵੀ ਬਣਾ ਲਓ, ਚਲੋ ਠੀਕ ਹੈ, ਤੁਸੀਂ ਆਪਣੀ ਜਰਨੀ ਨੂੰ ਕੈਪਚਰ ਕਰਦੇ ਹੋ, ਜਿੱਥੇ ਜਿੱਥੇ ਜਾਂਦੇ ਹੋ ਉਹ ਫਿਰ ਲੋਕਾਂ ਨੂੰ ਦਿਖਾਉਂਦੇ ਹੋ, ਕੋਈ ਮਾੜੀ ਗੱਲ ਨਹੀਂ ਹੈ। ਕਈ ਲੋਕ ਬਹੁਤ ਘਟੀਆ ਪੱਧਰ ਦੇ ਵਲੋਗ ਬਣਾਉਂਦੇ ਆ, ਸੋ ਉਹ ਉਹਨਾਂ ਦੇ ਨਾਲ ਤੇ ਠੀਕ ਹੈ ਵੀ ਉਹ ਨਹੀਂ ਬਣਾਉਣੇ ਚਾਹੀਦੇ, ਪਰ ਜੇ ਤੁਸੀਂ ਆਪਣੀ ਜਰਨੀ ਕੈਪਚਰ ਕਰਨੀ ਵੀ ਹੈ ਤਾਂ ਜ਼ਰੂਰ ਕਰੋ, ਲੋਕਾਂ ਨੂੰ ਦਿਖਾਉਣੀ ਹੈ ਉਹ ਵੀ ਦਿਖਾ ਦਿਓ, ਪਰ ਜਿਹੜੀ ਵਿੱਚ ਸ਼ਬਦਾਵਲੀ ਤੁਸੀਂ ਵਰਤ ਰਹੇ ਹੋ, ਜਿਸ ਤਰੀਕੇ ਦੇ ਤੁਸੀਂ ਅਸ਼ਲੀਲ ਭਾਸ਼ਾ ਵਰਤ ਰਹੇ ਹੋ, ਤੇ ਉੱਥੋਂ ਪਤਾ ਲੱਗਦਾ ਵੀ ਤੁਹਾਡਾ ਕਰੈਕਟਰ ਕੀ ਹੈ। ਹੁਣ ਇੱਕ ਬੰਦਾ ਜਿਹੜਾ ਸਟੇਜ ਦੇ ਉੱਤੇ ਆ ਕੇ ਧਰਮ ਦੀ ਗੱਲ ਕਰੀ ਜਾਵੇ ਕਿ ਤੁਸੀਂ ਇਸ ਤਰ੍ਹਾਂ ਕਰੋ, ਸਾਨੂੰ ਜੀਵਨ ਦੇ ਵਿੱਚ ਆਹ ਚੀਜ਼ਾਂ ਤਿਆਗਣੀਆਂ ਚਾਹੀਦੀਆਂ, ਇਹਨਾਂ ਨੂੰ ਅਪਣਾਉਣਾ ਚਾਹੀਦਾ, ਸੋ ਇਸ ਤਰੀਕੇ ਨਾਲ ਚੱਲਣਾ ਚਾਹੀਦਾ ਵਗੈਰਾ ਵਗੈਰਾ ਵਗੈਰਾ। ਤੁਸੀਂ ਤਿੰਨ ਘੰਟੇ ਦਾ ਆਪਣਾ ਕੀਰਤਨ ਕੀਤਾ, ਕਥਾ ਕੀਤੀ, ਉਹਦੇ ਵਿੱਚ ਤੁਸੀਂ ਇਹ ਸਮਝਾਇਆ। ਉਸ ਤੋਂ ਬਾਅਦ ਉਹ ਸੰਗਤ ਉੱਠੀ, ਮੱਥਾ ਟੇਕਿਆ, ਘਰੇ ਗਏ, YouTube ਖੋਲ੍ਹਿਆ, ਤੁਹਾਡਾ ਵਲੋਗ ਲਾ ਲਿਆ, ਤੇ ਉਹਦੇ ਵਿੱਚ ਤੁਸੀਂ ਤੁਹਾਡੇ ਕੋਲੋਂ ਕੀ ਸੁਣਿਆ ਜਾਂਦਾ? ਅਸ਼ਲੀਲ ਗੱਲਾਂ ਸ਼ਰਾਬ ਦੇ ਨਾਲ ਰਿਲੇਟਡ, ਉਸ ਤੋਂ ਬਾਅਦ ਹੋਰ ਵਲਗਰ ਜਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਕੀਤੀਆਂ, ਸਾਰੇ ਦੇਖ ਹੀ ਰਹੇ ਹੋਵੋਗੇ। ਸੋ ਫਿਰ ਉਹ ਸੰਗਤ ਜਿਹੜੀ ਹੈ ਕਿਹੜੇ ਪਾਸੇ ਜਾਵੇ? ਉਹ ਸੰਗਤ ਤੁਹਾਡਾ ਕਿਹੜਾ ਰੂਪ ਮੰਨੇ, ਜੋ ਤੁਸੀਂ ਤਿੰਨ ਘੰਟੇ ਪਹਿਲਾਂ ਕੀਰਤਨ ਚ ਕਹਿ ਕੇ ਆਏ ਹੋ ਜਾਂ ਫਿਰ ਵਲੌਗ ਵਾਲੀ? ਇਹ ਇਹ ਗੱਲਾਂ ਬੜੀਆਂ ਨਿਰਾਸ਼ਾ ਵਾਲੀਆਂ ਨੇ। ਇਹ ਇੱਕ ਬੀਬੀ ਨਹੀਂ ਹੈ, ਮੈਂ ਤੁਹਾਨੂੰ ਦੱਸਾਂ, ਪ੍ਰਚਾਰਕਾਂ ਦੇ ਵਿੱਚ ਇੱਕ ਉਹ ਵੀ ਹੈ ਨੇ, ਕੁਝ ਲੋਕ ਐਸੇ ਵੀ ਹੈ ਨੇ ਜਿਹੜੇ ਵਾਕਈ ਇਸ ਤਰ੍ਹਾਂ ਦੇ ਕਰੈਕਟਰ ਦੇ ਮਾਲਕ ਆ। ਆ ਪਿਛਲੇ ਸਮੇਂ ਦੇ ਵਿੱਚ ਇੱਕ ਪੰਜਾਬ ਤੋਂ ਇੱਕ ਆਪਣੇ ਆਪ ਨੂੰ ਸੰਤ ਕਹਾਉਣ ਵਾਲਾ ਜਾਂ ਮੁਖੀ ਕਹਾਉਣ ਵਾਲਾ ਉਹ ਵੀ ਆਉਂਦਾ ਤੇ ਉਹਦੇ ਨਾਲ ਉਹਦੇ ਚੇਲੇ ਆਉਂਦੇ ਨੇ, ਤੇ ਉਹ ਇੱਥੇ ਦਰਖਤਾਂ ਦੇ ਥੱਲੇ ਬੀਬੀਆਂ ਦੇ ਨਾਲ ਕੁਝ ਜਿਹੜਾ ਗਲਤ ਕਰਦਿਆਂ ਹੋਇਆਂ ਫੜੇ ਜਾਂਦੇ ਨੇ, ਮਤਲਬ ਕਿ ਆਪਣੇ ਕੋਈ ਆਪਣੇ ਲੁੱਕ ਕੇ ਸਾਈਡਾਂ ਸਾਈਡ ਦੇ ਉੱਤੇ ਕੋਈ ਮਿਲਦੇ ਹੋਏ ਨਜ਼ਰ ਆਏ, ਕੋਈ ਉਹ ਉਹਨਾਂ ਦੀ ਵੀਡੀਓ ਵੀ ਬਣਾਈ ਤੇ ਉਹ ਪਾਕਿਸਤਾਨੀ ਲੰਘ ਰਹੇ ਸੀ ਕੋਈ ਕਾਰ ਦੇ ਵਿੱਚ ਤੇ ਉਹ ਵੀਡੀਓ ਬਣਾ ਰਹੇ ਸੀ ਉਹਨਾਂ ਦੀ। ਸੋ ਤੁਸੀਂ ਦੇਖੋ, ਉਸ ਤੋਂ ਬਾਅਦ ਫਿਰ ਉਹ ਗੱਲ ਇਸ ਤਰੀਕੇ ਨਾਲ ਢੱਕ ਦਿੱਤੀ ਗਈ ਕਿ ਉਹ ਬਾਹਰ ਨਾ ਆਵੇ, ਬਾਹਰ ਨਾ ਆਵੇ, ਸਾਡੇ ਬਾਬੇ ਦੀ ਜਿਹੜੀ ਹੈ ਉਹ ਬੇਇੱਜ਼ਤੀ ਹੋ ਜਾਏਗੀ। ਸੋ ਮਤਲਬ ਕਹਿਣ ਦਾ ਵੀ ਇਹ ਇੱਕ ਨਹੀਂ ਹੈ, ਇਹਦੇ ਨਾਲ ਦੇ ਬਹੁਤ ਨੇ। ਅੱਜ ਕਰੈਕਟਰ ਜਿਹੜੇ ਨੇ ਉਹ ਕਿਸੇ ਕਿਸੇ ਕੋਲ ਹੀ ਮੌਜੂਦ ਹੈ, ਕੋਈ ਕੋਈ ਸੱਚਾ ਪ੍ਰਚਾਰਕ ਹੈਗਾ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤ ਵਧੀਆ ਵਧੀਆ ਬਹੁਤ ਵਧੀਆ ਵਧੀਆ ਪਰਮਾਤਮਾ ਦੇ ਨਾਲ ਮਿਲੇ ਹੋਏ ਲੋਕ ਨੇ, ਬੜੇ ਮਤਲਬ ਕਹਿ ਲਈਏ ਵੀ ਪਹੁੰਚੇ ਹੋਏ ਸੰਤ ਮਹਾਤਮਾ ਸਾਡੀ ਕੌਮ ਦੇ ਕੋਲ ਹੈਗੇ ਆ। ਪਰ ਪੈਸੇ ਦੀ ਦੌੜ ਦੇ ਵਿੱਚ, ਬੇਰੁਜ਼ਗਾਰੀ ਦੀ ਜਦੋਂ ਇੱਕ ਆਪਣੇ ਕਹੀਏ ਵੀ ਮਸਲਾ ਆ ਜਾਂਦਾ, ਉਹ ਉਹਦੇ ਵਿੱਚੋਂ ਨਿਕਲਣ ਦੇ ਲਈ, ਵਿਦੇਸ਼ਾਂ ਦੇ ਟੂਰ ਲਾਉਣ ਦੇ ਲਈ, ਸੋ ਜਿਹੜੇ ਲੋਕ ਫਿਰ ਇਸ ਤਰ੍ਹਾਂ ਦੇ ਕਿੱਤੇ ਅਪਣਾ ਲੈਂਦੇ ਆ ਕਿ ਲਓ ਜੀ ਸਾਡੇ ਟ੍ਰਿਪ ਲੱਗਦੇ ਰਹਿਣਗੇ ਬਾਹਰ ਦੇ, ਆਪਾਂ ਆਹ ਕੰਮ ਫੜ ਲੈਂਦੇ ਆ, ਕੀਰਤਨ ਕਰਨ ਲੱਗ ਜਾਂਦੇ ਆ, ਸੋ ਉਹਨਾਂ ਦੇ ਫਿਰ ਕਿਰਦਾਰ ਇਸ ਤਰ੍ਹਾਂ ਦੇ ਹੁੰਦੇ ਆ। ਮਤਲਬ ਕਹਿਣ ਦਾ ਵੀ ਉਹ ਅੰਦਰੋਂ ਉਹਨਾਂ ਦੀ ਭਾਵਨਾਤਮਕ ਤੌਰ ਤੇ ਅੰਦਰਲੀ ਜਿਹੜੀ ਉਹਨਾਂ ਦੀ ਮਾਨਸਿਕ ਤੌਰ ਦੇ ਉੱਤੇ, ਮੈਂ ਕਹਾਂਗਾ ਸ਼ਬਦ ਵਰਤਾਂਗਾ, ਮਾਨਸਿਕ ਤੌਰ ਦੇ ਉੱਤੇ ਉਹ ਸਿੱਖ ਨਹੀਂ ਹੁੰਦੇ। ਮਤਲਬ ਕਿ ਉਹ ਪੂਰਨ ਤੌਰ ਦੇ ਉੱਤੇ ਸਿੱਖੀ ਦੇ ਵਿੱਚ ਪਰਨਾਏ ਨਹੀਂ ਹੁੰਦੇ। ਉਹਨਾਂ ਦਾ ਕਰੈਕਟਰ ਕੁਝ ਹੋਰ ਹੁੰਦਾ। ਉਹਨਾਂ ਦੇ ਲਈ ਇਹ ਹੁੰਦਾ ਵੀ ਅਸੀਂ ਤਿੰਨ ਘੰਟੇ ਸਟੇਜ ਦੇ ਉੱਤੇ ਇੱਕ ਪ੍ਰੋਗਰਾਮ ਲਾਉਣਾ ਹੈ, ਪ੍ਰੋਗਰਾਮ ਲਾਉਣ ਤੋਂ ਬਾਅਦ ਸਾਡੀ ਨਿੱਜੀ ਜ਼ਿੰਦਗੀ ਹੈ, ਫਿਰ ਅਸੀਂ ਜੋ ਮਰਜ਼ੀ ਕਰਦੇ ਫਿਰੀਏ। ਉਹ ਇੱਕ ਆਪਣੇ ਆਪ ਨੂੰ ਆਰਟਿਸਟ, ਕਲਾਕਾਰ ਦੇ ਤੌਰ ਤੇ ਹੀ ਜਿਹੜਾ ਹੈਗਾ ਉਹ ਉਹ ਮਤਲਬ ਸਮਝਦੇ ਨੇ ਵੀ ਅਸੀਂ ਆਰਟਿਸਟ ਹਾਂ, ਕਲਾਕਾਰ ਹਾਂ, ਤਾਂ ਭਈ ਮੈਂ ਇਹੀ ਕਰਨਾ। ਸੋ ਹੁਣ ਇਹ ਬੀਬੀ ਦੀਆਂ ਜਿਹੜੀਆਂ ਵਲਗਰ ਗੱਲਾਂ, ਇਹਦੇ ਨਾਲ ਇੱਕ ਤੁਰਿਆ ਫਿਰਦਾ ਨਾਲ, ਉਹ ਵੀ ਹੋਰ ਤਰੀਕੇ ਦਾ ਹੀ ਲੱਗਦਾ ਮੈਨੂੰ। ਸੋ ਉਹ ਵੀ ਕੋਈ ਮਤਲਬ ਕਿ ਇਹ ਨਹੀਂ ਲੱਗਦਾ ਵੀ ਉਹ ਮਰਦ ਜਿਹਾ ਹੈਗਾ ਕੁਛ। ਸੋ ਮਤਲਬ ਆਪਾਂ ਨੂੰ ਇਹ ਸ਼ਬਦ ਕਿਉਂ ਵਰਤਣੇ ਪੈ ਰਹੇ ਆ? ਕਿਉਂਕਿ ਦੇਖੋ ਕਰੈਕਟਰ ਕਿੱਧਰ ਨੂੰ ਜਾ ਰਿਹਾ। ਇੱਕ ਪਾਸੇ ਅਸੀਂ ਕਹਿੰਦੇ ਸਾਡੇ ਬੁਰੇ ਹਾਲਾਤ ਨੇ, ਅਸੀਂ ਕਿੱਥੋਂ ਕਿੱਥੇ ਤੱਕ ਪਹੁੰਚ ਗਏ ਆ, ਮਤਲਬ ਪੰਜਾਬ ਦੇ ਵਿੱਚ ਕਿੰਨਾ ਕ੍ਰਿਸਚੀਅਨਿਜ਼ਮ ਦਾ ਜਿਹੜਾ ਹੈਗਾ ਪ੍ਰਭਾਵ ਵੱਧਦਾ ਜਾ ਰਿਹਾ, ਦੂਜੀਆਂ ਸ਼ਕਤੀਆਂ ਦਾ ਵੱਧਦਾ ਜਾ ਰਿਹਾ, ਵਿਦੇ ਆਪਾਂ ਹੋਰ ਗੱਲਾਂ ਕਰਦੇ ਬਾਹਰਲੀਆਂ ਸਟੇਟਾਂ 'ਚ ਕੀ ਹਾਲ ਹੈ, ਤੇ ਜਿਹੜੇ ਸਿੱਖਾਂ ਦੇ ਪ੍ਰਚਾਰਕ ਕਹਾ ਕੇ ਤੇ ਐਸੀ ਜਿਹੜੀਆਂ ਵਲਗਰ ਅਸ਼ਲੀਲ ਗੱਲਾਂ ਲੋਕਾਂ ਦੇ ਵਿੱਚ ਪਰੋਸਣਗੇ ਤੇ ਉਹਦੇ ਨਾਲ ਫਿਰ ਸਾਡੀ ਨਵੀਂ ਜਨਰੇਸ਼ਨ ਦੇ ਉੱਤੇ ਪ੍ਰਭਾਵ ਕੀ ਜਾਣਾ। ਇਹ ਅਸੀਂ ਕੀ ਕਰ ਰਹੇ ਹਾਂ? ਇਹ ਇੱਕ ਆਪਾਂ ਨਵਾਂ ਰਸਤਾ ਖੋਲ ਰਹੇ ਹਾਂ। ਇਹ ਆਪਾਂ ਪ੍ਰਚਾਰਕਾਂ ਵਾਸਤੇ ਵੀ ਨਵਾਂ ਰਸਤਾ ਖੋਲ ਰਹੇ ਹਾਂ ਵੀ ਤੁਸੀਂ ਵੀ ਇਹ ਕਰ ਸਕਦੇ ਹੋ। ਮਤਲਬ ਪ੍ਰਚਾਰਕਾਂ ਵਾਸਤੇ ਵੀ ਕੀ, ਆਪਾਂ ਆਮ ਜਿਹੜੇ ਸਿੱਖਾਂ ਦੇ ਬੱਚੇ ਨੇ ਉਹਨਾਂ ਵਾਸਤੇ ਵੀ ਇਹ ਰਸਤੇ ਖੋਲ ਰਹੇ ਹਾਂ ਕਿ ਅਸੀਂ ਸਿਰ ਦੇ ਉੱਤੇ ਦਸਤਾਰਾਂ ਬੰਨ੍ਹ ਕੇ ਅਸੀਂ ਅਸ਼ਲੀਲ ਗੱਲਾਂ ਵੀ ਕਰ ਸਕਦੇ ਹਾਂ। ਤਾਂ ਆਪਾਂ ਆਪਾਂ ਪਿਛਲੇ ਦਿਨੀ ਤਾਂ ਹਜੇ ਵੀਡੀਓ ਬਣਾਈ ਹੈ ਇੱਕ, ਉਹ ਜਿਹੜਾ ਰਣਬੀਰ ਅਲਾਬਾਦੀਆ ਸੀ। ਸੋ ਆਪਾਂ ਤੇ ਉਹਨਾਂ ਦੀ ਗੱਲ ਕੀਤੀ ਹੈ ਕਿ ਉਹਨਾਂ ਇਹੋ ਜਿਹੇ ਬੰਦੇ ਸਮਾਜ ਦੇ ਵਿੱਚ ਨਹੀਂ ਹੋਣੇ ਚਾਹੀਦੇ। ਅਸੀਂ ਤੇ ਪੋਡਕਾਸਟਰਾਂ ਦੀ ਵੀ ਗੱਲ ਕੀਤੀ ਪੰਜਾਬ ਦਿਆਂ ਦੀ ਵੀ ਜਿਹੜੇ ਪੋਡਕਾਸਟ ਬਣਾਉਣ ਵਾਲੇ ਨੇ ਉਹ ਵੀ ਹੁਣ ਡਬਲ ਮੀਨਿੰਗ ਗੱਲਾਂ ਕਰਨ ਲੱਗ ਪਏ ਆ, ਉਹਨਾਂ ਦੀ ਸ਼ੁਰੂਆਤ ਹੈਗੀ ਆ, ਉਹਨਾਂ ਨੂੰ ਰੋਕਣਾ ਚਾਹੀਦਾ। ਤੇ ਹੁਣ ਉਸ ਤੋਂ ਅਗਲੀ ਜਿਹੜੀ ਆਪਾਂ ਦੇਖ ਲਈਏ ਆਹ ਘਟਨਾ ਵਾਪਰ ਗਈ ਹੈ ਕਿ ਇੱਕ ਸਿੱਖ ਪ੍ਰਚਾਰਕ ਕਹਾਉਂਦੀ ਬੀਬੀ ਉਹ ਵਲਗਰ ਗੱਲਾਂ ਕਰ ਰਹੀ ਹੈ, ਡਬਲ ਮੀਨਿੰਗ ਗੱਲਾਂ, ਉਹਦੇ ਨਾਲ ਦਾ ਵੀ ਜਿਹੜਾ ਹੈਗਾ ਤੁਰਿਆ ਫਿਰਦਾ ਨਾਲ ਨਾਲ ਉਹ ਵੀ ਕਰ ਰਿਹਾ, ਉਹ ਸ਼ਰਾਬ ਨੂੰ ਵੀ ਮਤਲਬ ਪ੍ਰਮੋਟ ਕਰ ਰਿਹਾ ਕਿ ਕੀ ਕਰਨਾ ਕੀ ਨਹੀਂ ਕਰਨਾ, ਫਿਰ ਉਹ ਸਵੀਮਿੰਗ ਪੂਲ ਦੇ ਵਿੱਚ ਨਹਾਉਂਦਿਆਂ ਦੀਆਂ ਵੀਡੀਓ ਪਾ ਰਹੇ ਨੇ। ਸੋ ਇਹ ਕਿੱਧਰ ਨੂੰ ਤੁਰਿਆ ਹੋਇਆ ਕੰਮ, ਇਹਨੂੰ ਇਹਨੂੰ ਥੰਮਣਾ ਬੜਾ ਜ਼ਰੂਰੀ ਹੈ। ਮੈਂ ਕਹਿੰਦਾ ਵੀ ਇਹ ਕਈ ਵਾਰੀ ਇਸ ਤਰ੍ਹਾਂ ਹੁੰਦਾ ਵੀ ਜਦੋਂ ਤੁਹਾਡੇ ਕੋਲ ਉੱਤੇ ਕੋਈ ਸੋਟੇ ਵਾਲਾ ਬਾਬਾ ਨਾ ਨਾ ਹੋਵੇ ਡਾਂਗ ਵਾਲਾ, ਫਿਰ ਇਹ ਸਾਰਾ ਕੁਝ ਨਿਕਲਦਾ, ਫਿਰ ਇਹ ਸਾਰਾ ਕੁਝ ਨਿਕਲਦਾ। ਉਹ ਸਮਾਂ ਮੈਨੂੰ ਯਾਦ ਹੈ, ਮਤਲਬ ਯਾਦ ਤਾਂ ਇਸ ਤਰ੍ਹਾਂ ਨਹੀਂ ਹੈ ਵੀ ਮੈਂ ਉਦੋਂ ਸੀ, ਪਰ ਮੈਂ ਉਹ ਕਿਤਾਬਾਂ ਦੇ ਵਿੱਚ ਪੜ੍ਹਿਆ, ਕਥਾਵਾਚਕਾਂ ਦੇ ਕੋਲੋਂ, ਪੁਰਾਣੇ ਸਿੰਘਾਂ ਦੇ ਕੋਲੋਂ ਇਹ ਗੱਲ ਸੁਣੀ ਕਿ ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਜਦੋਂ ਇੱਥੇ ਪੰਜਾਬ ਦੀ ਧਰਤੀ ਤੇ ਵਿਚਰਦੇ ਹੁੰਦੇ ਸੀ ਨਾ, ਤੇ ਪਖੰਡੀ ਸਾਧ ਜਿਹੜੇ ਨੇ, ਜਿਹੜੇ ਡੇਰਾਵਾਦ ਹੈਗਾ, ਉਹ ਪੰਜਾਬ ਦੇ ਵਿੱਚ ਨਾ ਮਾਤਰ ਰਹਿ ਗਿਆ ਸੀ। ਪਖੰਡੀ ਦੂਰ ਹੋ ਗਏ, ਭੱਜ ਗਏ ਭਈ ਆਹ ਪਖੰਡ ਹੁਣ ਨਹੀਂ ਸਾਡਾ ਚੱਲਣਾ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਗਾਇਕ ਸੀ ਉਹ ਦੇਸ਼ ਛੱਡ ਕੇ ਦੂਜੇ ਦੇਸ਼ਾਂ ਨੂੰ ਚਲੇ ਗਏ, ਜਿਹੜੇ ਅਸ਼ਲੀਲ ਗਾਇਕੀ ਵਾਲੇ ਸੀਗੇ, ਉਹ ਉਹਨਾਂ ਨੂੰ ਵੀ ਪਤਾ ਸੀ ਵੀ ਸਾਡੀ ਹੁਣ ਅਸ਼ਲੀਲ ਗਾਇਕੀ ਜਿਹੜੀ ਇੱਥੇ ਨਹੀਂ ਚੱਲਣੀ। ਬਰਾਤੀ ਜਿਹੜੇ ਸੀ, ਜਿਹੜੇ ਪੰਜ ਪੰਜ ਸੌ ਬੰਦਾ ਬਰਾਤ ਦੇ ਵਿੱਚ ਜਾਣ ਵਾਲਾ ਸੀ, ਜਿਹੜਾ ਕਹਿੰਦਾ ਵੀ ਕੁੜੀ ਵਾਲਿਆਂ ਤੇ ਭਾਰ ਪਾ ਦਿਓ ਪੂਰਾ, ਪੰਜ ਸੌ ਬੰਦਾ ਬਰਾਤ ਤੇ ਆਏਗਾ ਜੀ ਸਾਡਾ। ਸੋ ਹੁਣ ਕੁੜੀ ਵਾਲਿਆਂ ਦਾ ਕੀ ਬਣੇ, ਉਹ ਉਹ ਕਿੱਥੋਂ ਲੈ ਕੇ ਆਉਣ, ਕਰਜ਼ਾ ਚੁੱਕਣ, ਕੀ ਉਹਦੇ ਨਾਲ ਕੋਈ ਲੈਣ ਦੇਣ ਨਹੀਂ, ਸਾਨੂੰ ਇੰਨਾ ਦਾਜ ਚਾਹੀਦਾ। ਉਹ ਸੰਤਾਂ ਨੇ ਬੰਦ ਕਰਵਾਇਆ ਵੀ ਇੰਨੇ ਕੁ ਬੰਦੇ ਜਿਹੜੇ ਹੈਗੇ ਉਹ ਬਰਾਤ ਦੇ ਵਿੱਚ ਜਾਣਗੇ, ਦਸ ਬਾਰਾਂ ਬੰਦੇ ਮੇਰਾ ਖਿਆਲ। ਸੋ ਉਹ ਸਾਰਾ ਕੁਝ ਉਹਨਾਂ ਨੇ ਉਸ ਵੇਲੇ ਬੰਦ ਕਰਵਾਇਆ ਸੀ। ਤੇ ਫਿਰ ਕੀਰਤਨ ਕਰਨ ਵਾਲੇ ਜਾਂ ਹੋਰ ਜਿਹੜੇ ਲੋਕ ਸੀ ਉਹ ਵੀ ਬੜੇ ਮਤਲਬ ਕਿ ਪੰਥਕ ਮਰਿਆਦਾ ਦੇ ਵਿੱਚ ਉਹ ਸਾਰਾ ਕੁਝ ਕਰਨ ਲੱਗ ਪਏ ਸੀਗੇ। ਸੋ ਅੱਜ ਜਿਹੜੀ ਕੌਮ ਹੈ ਉਹਦੇ ਜੇ ਜਥੇਦਾਰ ਜਿਹੜੇ ਨੇ ਉਹਨਾਂ ਦੇ ਹਾਲਾਤ ਬੁਰੇ ਹੋਏ ਹੋਏ ਆ। ਕੋਈ ਸੁਖਬੀਰ ਬਾਦਲ ਵਰਗਾ ਜੇਕਰ ਮਿੰਟ ਦੇ ਵਿੱਚ ਕਹਿ ਦਿੰਦਾ ਕਿ ਤੂੰ ਤੂੰ ਮੈਨੂੰ ਸਵਾਲ ਪੁੱਛਣ ਵਾਲਾ ਕੌਣ ਹੁੰਦਾ, ਚੱਲ ਜਥੇਦਾਰੀ ਤੋਂ ਸਾਈਡ ਤੇ ਹੋ। ਸੋ ਫਿਰ ਜਦੋਂ ਉੱਤੇ ਹੀ ਨਹੀਂ ਹੈਗਾ ਕੋਈ ਡਾਂਗ ਸੋਟੇ ਵਾਲਾ, ਤੇ ਫਿਰ ਭਾਈ ਇਹੋ ਜਿਹੇ ਪ੍ਰਚਾਰਕ ਹੀ ਨਿਕਲਨੇ। ਫਿਰ ਢਡਰੀਆਂ ਵਾਲਾ, ਬੀਬੀ ਪ੍ਰਭਲੀਨ ਕੌਰ ਜਾਂ ਹੋਰ ਇਹੋ ਜਿਹੇ ਲੋਕ ਆ। ਤੁਸੀਂ ਦੇਖਿਆ ਹੋਣਾ ਕਿ ਕਿਵੇਂ ਪਿੱਛੇ ਜੇ ਬੱਚਿਆਂ ਦੇ ਨਾਲ ਬੇਪੱਤੀ ਕਰਦੇ ਹੋਏ ਜਿਹੜੇ ਉਹ ਫੜੇ ਗਏ ਡੇਰੇ ਵਾਲੇ। ਸੋ ਇਹ ਸਾਰਾ ਕੁਝ ਫਿਰ ਏਦਾਂ ਹੀ ਚੱਲੀ ਜਾਂਦਾ। ਤੇ ਜੇ ਕੋਈ ਅੰਮ੍ਰਿਤਪਾਲ ਮਹਿਰੋਂ ਵਰਗਾ ਉੱਠਦਾ ਵੀ ਹੈ ਤੇ ਉਹਨੂੰ ਫਿਰ ਜਥੇਬੰਦੀਆਂ ਇਕੱਠੀਆਂ ਹੋ ਕੇ ਕਹਿੰਦੀ ਵੀ ਅਸੀਂ ਇਹਨੂੰ ਨੂੜ ਕੇ ਲਿਆਵਾਂਗੇ, ਇਹਨੂੰ ਸੰਗਲ ਪਾ ਕੇ ਲਿਆ ਕੇ ਆਵਾਂਗੇ, ਅਸੀਂ ਇਹਦਾ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਮਤਲਬ ਕਿ ਇਹ ਪ੍ਰਵਾਨਿਤ ਆ ਫਿਰ ਇਹ ਸਾਰਾ ਕੁਝ, ਬੱਚਿਆਂ ਦੇ ਨਾਲ ਬਦਫੈਲੀ ਕਰਨੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਗੁਰਦੁਆਰਿਆਂ ਦੇ ਅੰਦਰ, ਇਹ ਇਹ ਪ੍ਰਵਾਨਿਤ ਆ ਤੁਹਾਡੇ ਵਾਸਤੇ? ਬੀਬੀ ਪ੍ਰਭਲੀਨ ਕੌਰ ਵਰਗੇ ਵਲਗਰ ਜਿਹੜੀ ਹੈਗੀ ਇਹ ਇਹ ਵਲਗੈਰਿਟੀ ਇਹ ਪ੍ਰਵਾਨਿਤ ਆ? ਇੱਥੇ ਆ ਕੇ ਇੰਗਲੈਂਡ ਦੇ ਵਿੱਚ ਆ ਕੇ ਬਾਬਿਆਂ ਦੇ ਨਾਲ ਤੁਸੀਂ ਜਿਹੜੇ ਤੁਹਾਡੇ ਨਕਲੀ ਬਾਬੇ ਆ ਉਹਨਾਂ ਦੇ ਨਾਲ ਤੁਸੀਂ ਆਉਂਦੇ ਹੋ ਤੇ ਇੱਥੇ ਰੋਡਾਂ ਦੇ ਆਲੇ ਦੁਆਲੇ ਦਰਖਤਾਂ ਦੇ ਥੱਲੇ ਤੁਸੀਂ ਲੜਕੀਆਂ ਦੇ ਨਾਲ ਜਿਹੜਾ ਹੈਗਾ ਉਹ ਉਹ ਕਰਦੇ ਹੋ, ਜੋ ਵੀ ਮਤਲਬ ਵੀਡੀਓਜ਼ ਦੇ ਵਿੱਚ ਆਇਆ। ਸੋ ਇਹ ਪ੍ਰਵਾਨਿਤ ਆ ਨਾ ਫਿਰ ਇਹਦਾ ਮਤਲਬ ਤੁਹਾਡੇ ਵੱਲੋਂ। ਇਹ ਗੱਲਾਂ ਇਹ ਕਿਤੇ ਨਾ ਕਿਤੇ ਸਾਡਾ ਵੀ ਦੋਹਰਾ ਕਰੈਕਟਰ ਦਿਖਦਾ ਵੀ ਇੱਕ ਪਾਸੇ ਆਪਾਂ ਕਹਿੰਦੇ ਵੀ ਗੱਲ ਸਿੱਖੀ ਦੀ ਹੋਣੀ ਚਾਹੀਦੀ ਹੈ, ਦੂਸਰੇ ਪਾਸੇ ਆਹ ਸਾਰੀਆਂ ਗੱਲਾਂ ਅਸੀਂ ਪ੍ਰਵਾਨਿਤ ਕੀਤੀਆਂ, ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਤਾਂ ਤੁਸੀਂ ਉਹਨਾਂ ਦੇ ਖਿਲਾਫ ਹੋ ਜਾਂਦੇ ਹੋ। ਸੋ ਗੱਲ ਉੱਥੇ ਹੀ ਮੈਂ ਮੁੜ ਘਿੜ ਕੇ ਲਿਆਉਣਾ ਕਿ ਜਦੋਂ ਸਾਡੀ ਸਰਮੌਰ ਸੰਸਥਾ ਹੀ ਜਿਹੜੀ ਹੈ ਵਿਵਾਦਾਂ ਦੇ ਵਿੱਚ ਹੋਏਗੀ ਤਾਂ ਫਿਰ ਇਹੋ ਜਿਹੇ ਕਿਰਦਾਰ, ਇਹੋ ਜਿਹੇ ਕਰੈਕਟਰ ਤਾਂ ਪੇਸ਼ ਹੁੰਦੇ ਰਹਿਣਗੇ। ਜੀ
ਜੀ ਦਲਜੀਤ ਸਿੰਘ ਜੀ, ਤੁਸੀਂ ਕਹਿ ਲਓ ਕਿ ਸਮਾਜ ਦੀ ਜੀਓਪੋਲਿਟਿਕਸ ਦੀ ਹਰ ਮੁੱਦੇ ਤੁਸੀਂ ਖਬਰ ਚੱਕਦੇ ਹੋ, ਹਰ ਚੀਜ਼ ਨੂੰ ਤੁਸੀਂ ਕਹਿ ਲਓ ਕਿ ਬਹੁਤ ਹੀ ਆਪਣੀ ਸੂਝ ਅਤੇ ਸਮਝ ਦੇ ਨਾਲ ਤੁਸੀਂ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕਰਦੇ ਹੋ। ਸਾਡੇ ਨਾਲ ਜੁੜੇ ਰਹੋ ਇਸ ਤਰੀਕੇ ਨਾਲ। ਤੁਹਾਡਾ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਜਿੱਦਾਂ ਕੋਈ ਹੋਰ ਵੱਡਾ ਮਸਲਾ ਆਵੇਗਾ ਤੁਹਾਡੇ ਕੋਲ ਦੁਬਾਰਾ ਕਰਾਂਗੇ। ਧੰਨਵਾਦ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਬਹੁਤ ਧੰਨਵਾਦ ਜੀ।